ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣਾ ਚੈਨਲ ਭੁੱਲਰ ਡੇਅਰੀ ਫਾਰਮ ਕਾਲਿਆਂ ਦੇ। ਦੋਸਤੋ, ਅੱਜ ਝੋਟੀ ਆਪਣੇ ਨਾ ਘਰ ਦੇ ਵਿੱਚ ਹੀ ਆ, ਚਾਚੇ ਦੇ ਮੁੰਡੇ ਨੇ ਵੇਚਣੀ ਸੀ ਤੇ ਕਾਫੀ ਸੋਹਣੀ ਝੋਟੀ ਆ। ਵਿਖਾਈ ਝੋਟੀ ਆ। ਦੂਜੇ ਸੂਏ ਦੋਸਤੋ ਝੋਟੀ ਆ ਤੇ ਦੋ ਮਹੀਨੇ ਇਹਨੂੰ ਸੂਈ ਨੂੰ ਦੋ ਮਹੀਨੇ ਹੋ ਗਏ ਦੋਸਤੋ, ਤੇ ਦੁੱਧ ਇਹ ਥੱਲੇ ਛੇ ਲੀਟਰ ਆ, ਦੋਵੇਂ ਟਾਈਮ ਮਿਲਦੀ, ਛੇ ਤੋਂ ਸੱਤ ਲੀਟਰ ਆ ਇਹਦੇ ਥੱਲੇ ਦੁੱਧ ਤੇ ਦੋਵੇਂ ਟਾਈਮ ਮਿਲਦੀ ਹੈ। ਤੁਹਾਨੂੰ ਤੋੜ ਕੇ ਵਿਖਾਉਣਾ ਹੈ, ਖੋਲੀ ਮਾੜੀ। ਮੋਹਰਾ ਨਸਲ ਦੇ ਵਿੱਚ ਦੋਸਤੋ ਝੋਟੀ ਆਉਂਦੀ ਤੇ ਕਾਫੀ ਸ਼ਾਨਦਾਰ ਆ, ਚੰਗਾ ਹਵਾਨਾ, ਚੰਗੀ ਥਣ ਕੁਆਲਿਟੀ ਆ ਤੇ ਮੀਡੀਅਮ ਹਾਈਟ ਦੀ ਆ, ਹਾਈਟ ਨਹੀਂ ਇੰਨੀ ਜ਼ਿਆਦਾ, ਮੀਡੀਅਮ ਹਾਈਟ ਦੀ ਆ। ਤੇ ਮਗਰ ਦੋਸਤੋ ਇਹਦੇ ਕੱਟੀ ਆ, ਕੱਟੀ ਵਿਖਾਈ। ਆ ਦੋਵਾਂ ਮਹੀਨਿਆਂ ਦੀ ਦੋਸਤੋ ਕੱਟੀ ਆ, ਪਰ ਉਹ ਘਰ ਦੇ ਕਹਿੰਦੇ ਵੀ ਕੱਟੀ ਨਹੀਂ ਦੇਣੀ, ਕੱਲੀ ਮੱਝ ਹੀ ਵੇਚਣੀ ਆ। ਤੇ ਛੇ ਤੋਂ ਸੱਤ ਲੀਟਰ ਦੁੱਧ ਮੱਝ ਥੱਲੇ ਹੈਗਾ। ਕਿਉਂ ਐਵੇਂ ਝੂਠ ਮਾਰਦੀ ਆ ਆਖਦੀ ਅੱਠ ਲੀਟਰ ਕਿੰਨਾ, ਜਿੰਨਾ ਆਪਾਂ ਚੋਣਾ ਛੇ ਤੋਂ ਸੱਤ ਲੀਟਰ ਦੁੱਧ ਥੱਲੇ ਹੈਗਾ। ਤੇ ਕਾਫੀ ਸ਼ਾਨਦਾਰ ਝੋਟੀ, ਪਤਲੇ ਚੰਮ ਦੀ ਝੋਟੀ ਆ। ਤੇ ਦੋਸਤੋ ਤੇ ਨੰਬਰ ਹੈਗਾ ਨੌਂ ਚਾਰ ਸੱਤ ਪੰਜ ਨੌਂ ਨੌਂ ਇੱਕ ਦੋ ਸੱਤ, ਨੌਂ ਚਾਰ ਸੱਤ ਪੰਜ ਨੌਂ ਨੌਂ ਇੱਕ ਦੋ ਸੱਤ, ਪਿੰਡ ਕਾਲੀਆ ਸਕੱਤਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਸੰਪਰਕ ਕਰ ਲਿਓ ਦੋਸਤੋ। ਦੋਸਤੋ ਬੇਨਤੀ ਆ ਵੀ ਤੁਹਾਡਾ ਆਪਣਾ ਹੀ ਚੈਨਲ ਹੈ ਤੇ ਤੁਹਾਡੀ ਸਪੋਰਟ ਨਾਲ ਹੀ ਚੱਲਦਾ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮੰਡੀ ਦੋਸਤੋ ਕਨਫਰਮ ਕਰਦਾ, ਜੇ ਲੱਗਣ ਲੱਗ ਪਈਆਂ ਤੇ ਕੱਲ ਨੂੰ ਮੋੜ ਮੰਡੀ ਕਨਫਰਮ ਕਰਦੇ ਆ ਵੀ ਜੇ ਤਾਂ ਲੱਗਣੀ ਹੋਈ ਫਿਰ ਕੱਲ ਨੂੰ ਉਹਦੀ ਵੀਡੀਓ ਪਾਵਾਂਗੇ ਤੇ ਬਾਕੀ ਵੀ ਜਿਹੜੀ ਮੰਡੀਆਂ ਉਹਨਾਂ ਦੀਆਂ ਵੀਡੀਓ ਪਾਵਾਂਗੇ। ਤੇ ਚੌਵੀ ਜਾਂ ਪੱਚੀ ਤਰੀਕ ਨੂੰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਆ, ਉਹ ਵੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ। ਤੇ ਰਿਕੁਐਸਟ ਬੇਨਤੀ ਹੈ ਵੀ ਤੁਹਾਡਾ ਆਪਣਾ ਚੈਨਲ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ।